ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ davindersingh santsipahi society Ludhiana ਤੋਂ। ਵੀਰੋ, ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਸਾਹਮਣੇ ਆਈ ਹੈ। ਮਸਲਾ ਪਿੰਡ ਗੱਗੋਮਾਹਲ ਦਾ ਹੈ ਔਰ ਉੱਥੇ ਇੱਕ 17 ਕੁ ਸਾਲ ਦਾ ਐਸਸੀ ਸਮਾਜ ਨਾਲ ਸੰਬੰਧ ਰੱਖਦਾ ਇੱਕ ਬੱਚਾ ਆਪਣੀ ਮੱਝ ਜਿਹੜੀ ਹੈ, ਉਹ ਪਸ਼ੂ ਆਪਣੇ ਜਿਹੜਾ ਵਾ ਉਹ ਲੈ ਕੇ ਜਾ ਰਿਹਾ ਸੀ ਆਪਣੇ ਘਰ ਨੂੰ ਕਿ ਚਰਾਉਣ ਲੈ ਕੇ ਜਾ ਰਿਹਾ ਸੀ, ਤੇ ਉਹ ਮੋਟਰਸਾਈਕਲ ਦੇ ਉੱਪਰ ਉਹ ਜ਼ਮੀਨ ਮਾਲਕ ਜਿਹੜਾ ਆ ਰਿਹਾ ਸੀ ਤੇ ਉਹਦੇ ਮੋਟਰਸਾਈਕਲ ਦੇ ਆਉਣ ਤੋਂ ਡਰ ਤੋਂ ਹੀ ਜਿਹੜਾ ਵਾ ਉਹ ਡਰ ਕੇ ਮੱਝ ਜਿਹੜੀ ਹੈ, ਉਹ ਪਸ਼ੂ ਜਿਹੜਾ ਵਾ ਉਹ ਉਹਦੇ ਝੋਨੇ 'ਚ ਵੜ ਜਾਂਦੀ ਹੈ। ਤਾਂ ਉਹ ਝੋਨੇ ਦੇ ਮਾਲਕ ਵੱਲੋਂ, ਇੱਕ ਕਿਸਾਨ ਵੱਲੋਂ, ਕਿਸਾਨ ਤਾਂ ਮੈਂ ਉਹਨੂੰ ਕਵਾਂਗਾ ਨਾ ਨੂੰ, ਉਸ ਹੈਵਾਨ ਵੱਲੋਂ ਬੜੀ ਬੇਰਹਿਮੀ ਦੇ ਨਾਲ ਇੱਥੋਂ ਤੱਕ ਕਿ ਉਹਦੇ ਪੁੱਤਰ ਵੱਲੋਂ, ਕਿਸਾਨ ਵੱਲੋਂ ਤੇ ਉਸ ਦੀ ਜਨਾਨੀ ਵੱਲੋਂ ਜਿਹੜਾ ਵਾ ਬੜੀ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਗਈ ਉਸ ਬੱਚੇ ਦੀ, ਉਹਦੇ ਡੰਗਰਾਂ ਨੂੰ ਭਜਾ ਦਿੱਤਾ ਗਿਆ। ਇੱਥੋਂ ਤੱਕ ਕਿ ਹੈਵਾਨੀਅਤ ਦੀ ਹੱਦ ਦੇਖ ਲਓ, ਇਨਸਾਨੀਅਤ ਦਾ ਘਾਣ ਦੇਖ ਲਓ ਕਿ ਉਸ ਬੱਚੇ ਨੂੰ ਉਹ ਤਿੰਨਾਂ ਜਾਣਿਆਂ ਨੇ ਮਾਰ ਕੁੱਟ ਕੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਉੱਥੇ ਗਰਾਊਂਡ ਦੇ ਵਿੱਚ ਸੁੱਟ ਦਿੱਤਾ। ਕਿਸੇ ਬੱਚੇ ਨੇ ਜਾ ਕੇ ਉਹਨਾਂ ਦੇ ਘਰ ਸੁਣਾ ਦਿੱਤਾ ਕਿ ਤੁਹਾਡਾ ਬੱਚਾ ਉੱਥੇ ਮਾਰ ਕੇ ਸੁੱਟ ਗਿਆ ਕੋਈ, ਤੇ ਫਿਰ ਉਹ ਪਰਿਵਾਰ ਗਿਆ। ਦੇਰ ਰਾਤ ਉਹ ਰਮਦਾਸ ਹੋਸਪਿਟਲ ਲੈ ਕੇ ਗਏ ਆ, ਉਹਨਾਂ ਨੂੰ ਜਵਾਬ ਮਿਲ ਗਿਆ। ਉਸ ਤੋਂ ਬਾਅਦ ਜਿਹੜਾ ਵਾ ਉਹ ਅਜਨਾਲੇ ਲੈ ਕੇ ਗਏ, ਜਵਾਬ ਮਿਲ ਗਿਆ, ਤੇ ਉਹ ਹੁਣ ਉਹ ਮੁੰਡਾ ਗੁਰੂ ਨਾਨਕ ਦੇਵ ਹੋਸਪਿਟਲ ਕੱਲ੍ਹ ਦਾ ਜਿਹੜਾ ਜੇਰੇ ਇਲਾਜ ਆ। ਇਸ ਗੱਲ ਦੀ ਖਬਰ ਰਾਤੀ ਉਹਨਾਂ ਨੇ ਮੈਨੂੰ ਤਕਰੀਬਨ ਦੇਰ ਰਾਤ ਦਿੱਤੀ। SHO ਸਾਹਿਬ ਤੱਕ ਮੈਂ ਗੱਲ ਪਹੁੰਚਾਈ ਤੇ ਉਹਨਾਂ ਨੇ ਆਪਣਾ ਫਰਜ਼ ਨੂੰ ਬਾਖੂਬੀ ਸਮਝਦਿਆਂ ਹੋਇਆਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਔਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜੀ ਕਾਰਵਾਈ ਹੈ ਉਹ ਕਰਕੇ ਜਿਹੜੀ ਰਿਪੋਰਟ ਆ, FIR ਵਗੈਰਾ ਵਾ, ਉਹ ਸਾਰੀ ਭੇਜ ਦਿੱਤੀ ਹੈ, ਲੇਕਿਨ ਉਹਦੇ ਵਿੱਚ SC act ਨਹੀਂ ਲਗਾਇਆ ਗਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹਦੇ ਵਿੱਚ ਜਿਹੜਾ SC act ਦਾ ਵਾਧਾ ਕੀਤਾ ਜਾਵੇ। ਜੇਕਰ ਸਾਡੀ ਗੱਲ ਨੂੰ ਅਣਗੌਲਿਆ ਕੀਤਾ ਜਾਂਦਾ ਹੈ ਤੇ ਅਸੀਂ ਜਿਹੜਾ ਵਾ ਉਹਦਾ ਕਰੜਾ ਵਿਰੋਧ ਕਰਾਂਗੇ ਔਰ ਸੰਘਰਸ਼ ਕਰਾਂਗੇ ਜਦ ਤੱਕ SC act ਨਹੀਂ ਲੱਗ ਜਾਂਦਾ। ਚੀਦੀ ਕਿ ਆਪੇ ਉਹਨਾਂ ਨੂੰ ਵਾਲਾਂ ਤੋਂ ਫੜ ਫੜ ਕੇ ਘਸੀਟਿਆ, ਉਸ ਬੱਚੇ ਨੂੰ ਕੁੱਟਿਆ ਉਹਦੇ ਮਾਂ ਪਿਓ ਦੇ ਸਾਹਮਣੇ ਹੀ, ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਗਾਲੀ ਗਲੋਚ ਕੀਤਾ ਗਿਆ ਵਾ, ਉਹ ਸ਼ਬਦ ਵਰਤੇ ਗਏ ਆ ਜਿਹੜੇ ਮੈਂ ਬਿਆਨ ਨਹੀਂ ਕਰ ਸਕਦਾ। ਤੇ ਇਸ ਕਰਕੇ SC act ਜਿਹੜਾ ਵਾ ਉਹ ਸਾਡੀ ਪਹਿਲੀ ਮੰਗ ਆ ਸਾਡੀ, ਕਿਉਂਕਿ ਜੇ ਇਹ ਇਹੋ ਜਿਹੇ ਘੜੰਮ 'ਚ ਉਹਦੇ ਨੱਥ ਪਾਉਣੀ ਆ ਤਾਂ ਪਤਾ ਤਾਂ ਲੱਗੇ ਨਾ ਵੀ ਕਿਸੇ ਨੂੰ ਜਿਹੜੀ ਜਾਤੀ ਸੂਚਕ ਸ਼ਬਦ ਬੋਲਣ ਦਾ ਖਮਿਆਜਾ ਕਿੰਨਾ ਕੁ ਭੁਗਤਣਾ ਪੈ ਸਕਦਾ। ਜੇਕਰ ਇਹ ਸ਼ਬਦ, ਜੇਕਰ SC act ਉਹਨਾਂ ਦੇ ਉੱਪਰ ਨਹੀਂ ਲਾਇਆ ਗਿਆ, ਨਹੀਂ ਲਾਇਆ ਜਾਂਦਾ, ਤੇ ਸਾਨੂੰ ਬੇਸ਼ੱਕ ਭਾਵੇਂ ਸੜਕਾਂ ਜਾਮ ਕਰਨੀਆਂ ਪੈਣ, ਸੜਕਾਂ 'ਤੇ ਬਹਿਣਾ ਪਵੇ ਤੇ ਅਸੀਂ ਬਹਿਣ ਨੂੰ ਤਿਆਰ ਹਾਂ। ਜਦ ਤੱਕ ਪ੍ਰਸ਼ਾਸਨ ਜਿਹੜਾ ਸਾਡੀ ਇਹ ਮੰਗ ਨਹੀਂ ਮੰਨਦਾ, ਉਨੀ ਦੇਰ ਤੱਕ ਅਸੀਂ ਚੈਨ ਨਾਲ ਬੈਠਣ ਵਾਲੇ ਨਹੀਂ। ਪਹਿਲਾਂ ਵੀ ਇੱਦਾਂ ਦੀ ਘਟਨਾ ਇੱਕ ਸੰਗਰੂਰ ਦੇ ਵਿੱਚ ਹੋਈ ਸੀ ਤੇ ਉਹਦੇ ਵਿੱਚ ਵੀ ਜਿਹੜਾ ਕਿਸਾਨ ਜਥੇਬੰਦੀ ਕੋਈ ਉਗਰਾਹਾਂ ਕੋਈ ਜਥੇਬੰਦੀ ਹੈ ਤੇ ਉਹਨਾਂ ਦੇ ਜਿਹੜੇ ਕਾਰਕੁਨ ਆ ਉਹ ਜਾ ਕੇ ਉੱਥੇ ਵੀ ਸੰਗਰੂਰ ਦੇ ਵਿੱਚ ਵੀ ਖੱਲਰ ਪਾਉਂਦੇ ਸੀ ਕਿ ਅਸੀਂ ਉਹ ਵੀ ਬੱਚਾ ਕੁੱਟਿਆ ਸੀ, ਅਸੀਂ ਧਰਨੇ ਲਾਵਾਂਗੇ, ਉਹ ਕਰਾਂਗੇ, ਜੇ ਕਰਾਂਗੇ। ਤੇ ਇਸ ਮਾਮਲੇ ਦੇ ਵਿੱਚ ਵੀ ਮੈਨੂੰ ਪਤਾ ਲੱਗਿਆ ਕਿ ਕੋਈ ਉਗਰਾਹਾਂ ਜਥੇਬੰਦੀ ਦੇ ਕੋਈ ਸੱਜਣ ਉਹਨਾਂ ਕੋਲ ਗਏ ਸੀ ਤੇ ਉਹ ਪ੍ਰਸ਼ਾਸਨ ਦੇ ਉੱਪਰ ਆਪਣਾ ਦਬਾਅ ਬਣਾ ਰਹੇ ਕਿ ਤੁਸੀਂ ਪਰਚਾ ਨਾ ਕੱਟਿਓ, ਅਸੀਂ ਰਾਜੀਨਾਮਾ ਕਰਾ ਲਾਂਗੇ। ਇੱਕ ਸ਼ੁੱਧ ਪੰਜਾਬੀ ਦੇ ਵਿੱਚ ਮੈਂ ਸਮਝਾ ਦਿਆਂ ਤੁਹਾਨੂੰ।
ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਉੱਪਰ ਅੱਤਿਆਚਾਰ ਕਰਨ ਵਾਲੇ ਹੁਣ ਮੁਗਲ ਨਹੀਂ ਹੈ, ਮੁਗਲ ਰੂਪ ਧਾਰ ਚੁੱਕੇ ਕੁਝ ਆਪਣੇ ਹੀ ਹੈ, ਕਿਸਾਨ ਨੇ ਜਿਹੜੇ ਹੈਵਾਨਾਂ ਦਾ ਰੂਪ ਧਾਰ ਚੁੱਕੇ ਆ। ਗੱਲਾਂ ਬਹੁਤ ਚਕੌੜੀਆਂ ਲੱਗਦੀਆਂ ਵਾ, ਮੈਂ ਸਾਰੇ ਕਿਸਾਨਾਂ ਨੂੰ ਮਾੜਾ ਨਹੀਂ ਕਹਿੰਦਾ। ਜਾਣੇ ਅਣਜਾਣੇ ਕੋਈ ਖੇਤ 'ਚ ਜਾਨਵਰ ਵੜ ਜਾਂਦਾ ਤੇ ਉਹ ਮੈਂ ਕਹਿੰਦਾ ਜਿਹੜਾ ਉਹਦਾ ਮਾਲਕ ਹੈ ਜਾਨਵਰਾਂ ਦਾ, ਉਹਨਾਂ ਨੂੰ ਬੇਰਹਿਮੀ ਨਾਲ ਕੁੱਟਣਾ, ਜਾਤੀ ਸੂਚਕ ਸ਼ਬਦ ਬੋਲਣੇ। ਮੁੰਡੇ ਦਾ ਬਿਲਕੁਲ ਉਹਨੂੰ ਕੋਈ ਇੱਦਾਂ ਦੀ ਹੱਡੀ ਹੁੱਡੀ ਤਾਂ ਉਹਦੀ ਕੋਈ ਨਹੀਂ ਕਰੈਕ ਹੋਈ, ਇਸ ਗੱਲੋਂ ਬਚਾਅ ਵਾ, ਪਰ ਉਹ ਉਸਦੇ ਕੋ ਦਿਮਾਗ 'ਤੇ ਗਹਿਰੀਆਂ ਸੱਟਾਂ ਵੱਜੀਆਂ, ਸਾਹ ਲੈਣ ਦੇ ਵਿੱਚ ਉਹਨੂੰ ਪ੍ਰੋਬਲਮ ਹੋ ਜਾ ਰਹੀ ਹੈ। ਮਸਲਾ ਬਹੁਤ ਗੰਭੀਰ ਹੈ, ਚਿੰਤਾਜਨਕ ਆ। ਪੰਜਾਬੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਵੀਰੋ, ਸਾਰੇ ਮਾੜੇ ਨਹੀਂ, ਸਾਰੇ ਚੰਗੇ ਵੀ ਨਹੀਂ, ਪਰ ਆਪਾਂ ਚੰਗਿਆਂ ਦੀ ਚੋਣ ਕਰਕੇ ਮਾੜਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ, ਨਾ ਕਿ ਜਿਹੜੇ ਮਾੜਾ ਕੰਮ ਕਰਦੇ ਆ ਉਹਨਾਂ ਦੇ ਹੱਕ ਦੇ ਵਿੱਚ ਆਪਾਂ ਆ ਜਾਈਏ।